ਲੈ ਗਏ ਭੈਣ ਤੁਰ ਕੇ।
ਨਹੀਂ, ਉਹ ਜੋਨੀ ਹੋਣੇ ਤਾਂ ਪਹਿਲਾਂ ਹੀ ਦੁਪਹਿਰ ਜਾ ਕੇ ਆਏ ਸੀਗੇ।
ਤੁਰਿਆ ਨਹੀਂ ਜਾਵੇ।
ਜੋਨੀ ਨੇ ਪਹਿਲਾਂ ਦੁਪਹਿਰ ਜਾ ਕੇ
ਤੁਸੀਂ ਤੁਸੀਂ ਉਦੋਂ ਤਾਂ ਨਹੀਂ ਗਏ ਜੇ? ਨਹੀਂ, ਉਦੋਂ ਅਸੀਂ ਕਾਲਜ ਟਾਈਮ ਗਏ ਸੀ ਪਹਿਲੇ।
ਐ ਜੋ ਤੁਰਿਆ ਨਾ ਜਾਵੇ ਉਹ ਭਾਈ ਕਿੱਥੇ ਟਾਇਰ ਕਰਾਇਆ ਤੇ ਫੜ ਲੈ ਕੇ ਮੈਂ ਚੋਰ ਸੌ ਟੱਲਾ ਵੇ ਲੱਗ।
ਕਈ ਵਾਰੀ ਤਾਂ ਘਰ ਦੇ ਲੱਭਣ ਆ ਜਾਂਦੇ ਹੁੰਦੇ, ਉਦੋਂ ਮੋਬਾਈਲ ਹੁੰਦੇ ਨਹੀਂ ਸੀ।
ਹਾਂ,
ਯਾਰ ਬਹੁਤ ਟਾਈਮ, ਇੱਕ ਵਾਰੀ ਯਾਦ ਹੈ ਭਾਈ, ਗਿਆਰਾਂ ਵਜੇ ਫੁੱਟਬਾਲ ਮੈਚ ਫਸ ਗਿਆ।
ਇੰਜੋਏ ਬਹੁਤ ਕਰਦੇ।
ਉਹ ਗਿਆਰਾਂ ਵਜੇ ਫੁੱਟਬਾਲ ਮੈਚ ਫਸ ਗਿਆ, ਉਹਨੇ ਪੰਜ ਪੰਜ ਕਰਨੇ, ਅਸੀਂ ਪਹਿਲੇ ਪੰਜ ਕਰਤੇ, ਭਾਈ ਕਹਿੰਦੇ ਸੱਤ ਹੋ ਗਏ, ਅਸੀਂ ਸੱਤ ਕਰਤੇ ਪਹਿਲੇ, ਭਾਈ ਕਹਿੰਦੇ
ਹੋਇਆ ਨਾ, ਸਟੇਡੀਅਮ 'ਚ ਹੋਇਆ।
ਬਾਹਰੋਂ ਲਾਈਟਾਂ ਥੋੜ੍ਹੀਆਂ ਥੋੜ੍ਹੀਆਂ ਆ ਰਹੀਆਂ।
ਨੌ ਹੋ ਗਏ। ਅਸੀਂ ਨੌ ਪਹਿਲੇ ਕਰਤੇ, ਭਾਈ ਕਹਿੰਦੇ ਗਿਆਰਾਂ ਹੋ ਗਏ ਹੁਣ।
ਮੈਂ ਵੀ ਖੇਲਿਆ ਮੈਂ ਵੀ ਖੇਲਿਆ ਸੀਗਾ, ਮੈਂ ਵੀ।
ਨਹੀਂ ਨਹੀਂ ਨਹੀਂ, ਫੁੱਟਬਾਲ ਹੀ ਖੇਡਿਆ ਸੀ ਉਦੋਂ।
ਫੁੱਟਬਾਲ ਵਾਈ ਬਾਈ, ਵਾਲੀਬਾਲ ਵੀ।
ਨਹੀਂ ਨਹੀਂ ਨਹੀਂ, ਉਹ ਦਿਨ ਦਸ ਗੋਲ ਰੱਖੇ ਸੀ ਅਸੀਂ।
ਨਾ, ਉਹ ਰਾਤ
ਨਹੀਂ ਨਹੀਂ, ਫੁੱਟਬਾਲ ਹੀ ਮਸੀ ਦਿਸਦਾ ਸੀ।
ਉਦੋਂ ਨਹੀਂ, ਫੁੱਟਬਾਲ ਹੀ ਚੱਲਿਆ।
ਸਾਢੇ ਦਸ ਤੱਕ ਮੈਚ ਚੱਲਿਆ ਰਾਤ।
ਫੁੱਟਬਾਲ ਹੀ ਮਸੀ ਦਿਸਦਾ ਸੀ, ਭਿੰਡੀ ਦੇ ਘਰ ਦੇ ਆ ਗਏ ਸੀ।
ਜਿੱਥੇ ਕਿੱਕ ਮਾਰੋ ਉੱਥੇ ਬਹਿ ਜਾਓ ਫਿਰ।
ਮੁੜ ਕੇ ਮੁੜ ਕੇ ਮੈਂ
ਆਵਾਜ਼ਾਂ ਹੀ ਸੁਣਦੇ ਸੀ, ਉਧਰ ਆਵਾਜ਼ਾਂ ਆਂਦੀ ਉਧਰ।
ਮੈਂ ਤੇ ਮੈਂ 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 ਤੇ ਫਿਰ ਰਿੰਕੂ ਭਾਈ ਆਇਆ ਮੇਰੇ ਕੋਲ।
ਕਿੱਧਰ ਪੈਣ? ਭੱਜ ਜਾਂਦੇ।
ਰਿੰਕੂ ਭਾਈ ਕਹਿੰਦਾ ਕੀ ਹਿਸਾਬ ਤਾਂ? ਮੈਂ ਰਿੰਕੂ ਭਾਈ ਹਾਰ ਲਾ, ਨਹੀਂ ਤਾਂ ਅੱਜ ਭੈ ਇੱਥੇ ਲਾਸ਼ਾਂ ਹੀ ਜਾਣਗੀਆਂ। ਪਹਿਲੇ ਤਾਂ ਪਹਿਲੇ ਤਾਂ ਸੱਤ ਸਾਢੇ ਨੌ ਵਜੇ ਕਹਿੰਦਾ ਐਵੇਂ ਹਟ ਜਾ ਸਰਦਾਰ, ਅੱਜ ਰਾ ਕੇ ਜਾਣਾ। ਮੈਂ ਰਾ ਲਾ ਫਿਰ। ਫੇਰ ਉਹ ਕਰਦਾ, ਉਹ ਕਿਸਮਤ ਐਸੀ ਮਾੜੀ, ਐਵੇਂ ਠੁੱਡ ਜੀ ਮਾਰਿਆ ਕਰੀ ਨੇਰੇ ਚ, ਜਿਹੜਾ ਗੋਲ ਚ ਸੀ ਉਹ ਵੀ ਅੰਧਾ ਹੀ ਸਾਲਾ, ਐਵੇਂ ਛੱਡ ਦਿਆ ਕਰੇ। ਅਸੀਂ ਤੇ ਹੱਟ ਦਿਆ ਕਰੀਏ, ਉਹ ਛੱਡ ਕੇ ਗੋਲ ਕਰਾ ਲਿਆ ਕਰੇ, ਉਹ ਵੀ ਅੱਕਿਆ ਹੀ ਸਾਲਾ।
ਇੱਕ ਯਾਰ ਕਾਲਜ।
ਫੇਰ ਇੱਕ ਅੱਗੇ ਹੋ ਜਾਇਆ ਕਰੀਏ। ਮੁੜ ਕੇ ਭਰਾ ਰਿੰਕੂ ਕਹਿੰਦਾ ਯਾਰ ਛੇਤੀ ਛੇਤੀ ਆਪ ਹੀ ਗੋਲ ਕੀਤੇ ਤਿੰਨ, ਮੈਂ ਹਾਰ ਗਏ ਬਸ ਤਾਂ ਅਸੀਂ ਹਾਰ ਗਏ। ਨਹੀਂ, ਤੁਸੀਂ ਗਲਤ ਆ ਰਹੇ, ਫੇਰ ਸਿਆਪਾ ਪਾ ਆਪ ਸਰਦਾਰ ਵੀ ਨਾਰਾਜ਼ ਸੀ ਨਾ, ਆਪ ਤਾਂ ਸਰਦਾਰ ਨੇ ਮਾਰੀ ਪ੍ਰਿਆ ਨੂੰ ਕਿੱਕ ਤੇ ਸਰਦਾਰ ਵਾਲੇ ਗਾਇਬ, ਤੇ ਮੈਂ ਤੇ ਜੋਨੀ ਸਾਈਕਲ ਤੇ ਜਾਈਏ ਘਰ ਨੂੰ।
ਦੁਬਾਰਾ ਚੱਲੂ ਮੈਚ।
ਭਰਾਵਾ ਭੈ ਸਾਈਕਲ ਨਾਲ ਚੱਲੇ, ਫੁੱਟਬਾਲ ਚੌਂਕ ਦੇ ਕੋਲ ਖੜ ਗਏ, ਭੈਣ ਦੀ ਟੰਗ ਮਾਰੀ। ਘਰੇ ਗਏ, ਸਾਲਾ ਸਟੋਪ 'ਚ ਤੇਲ ਨਹੀਂ, ਢਾਬੇ ਗਏ, ਭੈਣ ਚ ਢਾਬੇ 'ਚ ਬੰਦ। ਮੁੜ ਕੇ ਬ੍ਰੈਡ ਦੁੱਧ 'ਚ ਡੁਬੋ ਕੇ ਮੈਂ ਤੇ ਜੋਨੀ ਖਾਈਏ ਤੁਹਾਡੀ ਭੈਣ। ਸਵੇਰੇ ਚਾਰ ਵਜੇ ਕਹਿੰਦੇ ਜੀ ਪਾਸਪੋਰਟ ਕਰ ਜਾਣਾ ਤੁਹਾਡਾ। ਉਦੋਂ ਆਇਆ ਆਕਾਸ਼।
ਮੈਚ ਸੀ ਲਵਲੀ, ਤੁਸੀਂ ਕਹਿੰਦੇ ਖਾਲਸਾ ਕਾਲਜ।
ਉਦੋਂ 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 ਜੋਨੀ ਆਕਾਸ਼ ਆਇਆ।
ਵਾਲੀਬਾਲ ਦੇ ਮੈਚ ਭਾਈ ਨੇ ਸੈੱਟ ਹਾਰ ਗਏ ਤੇ ਭਾਈ ਕਹਿੰਦੇ ਤੁਸੀਂ ਮੈਂ ਹਾਰਿਆ ਨਹੀਂ, ਮੈਂ ਕਹਿੰਦੇ ਇੱਕ ਲਾ ਲਓ, ਇੱਕ ਭਾਈ ਜਿੱਤ ਗਏ, ਹੁਣ ਕਹਿੰਦੇ ਇੱਕ ਹੋਰ ਲਾਓ, ਅਸੀਂ ਉਹ ਜਿੱਤ ਗਏ। ਸਾਢੇ ਗਿਆਰਾਂ ਬਾਰਾਂ ਵਜ ਗਏ, ਧੁੱਪ ਚੜੀ ਉੱਤੇ, ਭਾਈ ਜਾਣ ਤੋਂ ਕਰ ਇੱਕ ਹੋਰ ਲਾਓ।
ਉਸ ਦਿਨ ਰਾਤ ਨੂੰ ਨਾ ਪੌਣੇ ਕੀ ਬਾਰਾਂ ਵਜੇ ਫਿਰ ਆਕਾਸ਼ ਆਇਆ ਤੇ ਅਸੀਂ ਨਾ ਦੁੱਧ ਚ, ਕਹਿੰਦਾ ਕੀ ਭਾਈ, ਕਹਿੰਦਾ ਰੋਟੀ। ਮੈਂ ਕਿਹਾ ਯਾਰ ਸਟੋਵ 'ਚ ਤੇਲ ਮੁੱਕ ਗਿਆ। ਬੰਦਾ ਯਾਰ ਉਸੇ ਫੀਲਿੰਗ 'ਚ ਨਾ ਵਾਪਸ ਚਲਾ ਗਿਆ ਘਰ ਨੂੰ, ਉਸੇ ਫੀਲਿੰਗ 'ਚ। ਮਾਤਾ ਆਪਣੀ ਨੂੰ ਲੈ ਕੇ ਆ ਗਿਆ ਤੇ ਮਾਤਾ ਨੇ ਰੋਟੀਆਂ ਚੱਕੀਆਂ, ਨਾਲ ਇੱਕ ਹੱਥ 'ਚ ਗੈਸ ਦਾ ਸਿਲੰਡਰ ਗਗਨ ਨੇ ਚੱਕਿਆ ਤੇ ਨੀਲਾ ਜਿਹਾ ਚੁੱਲ੍ਹਾ ਤੇ ਸਿਲੰਡਰ ਲੈ ਆਮ ਸੋ। ਮੈਂ ਕਿਹਾ ਯਾਰ ਨਹੀਂ ਤਾਂ ਉਹ ਹੁਣ ਕਿੱਥੇ ਯਾਰ, ਹੁਣ ਬੰਦਾ ਕਹਿੰਦਾ ਭੁੱਖਾ ਸਾਲਾ, ਇਹਦਾ ਦਰਵਾਜ਼ਾ ਬਾਹਰੋਂ ਲਾ ਜਾਓ ਭੈਣ ਦਾ ਯਾਰ, ਬਾਹਰ ਨਿਕਲ ਕੇ ਪਾਣੀ ਨਾ ਪੀ ਲਵੇ ਭੈਣ ਦੀ ਹੈ। ਗੁੱਡ ਸੀ।
ਇਹ ਲਵਲੇ ਦੇ ਪਿੰਡ ਚੱਲ ਗਏ ਭੈਣ ਦੇ ਯਾਰ ਦੇ ਸਾਲੇ ਸਵੇਰੇ ਸਵੇਰੇ ਸਾਗ ਖਵਾਤਾ, ਦੁਪਹਿਰੇ ਸਾਗ ਖਾ ਲਿਆ। ਮੈਂ ਰਾਤੀ ਨਾ ਰਾਤੀ ਮੈਂ ਹਿਸਾਬ ਲਾਇਆ, ਸਾਲੀ ਰਾਤੀ ਫੇਰ ਸਾਗ ਬਣ ਰਿਹਾ। ਮੈਂ ਤੁਹਾਡੀ ਭੈਣ ਨੂੰ ਨਿਕਲੋ, ਤੁਹਾਡੀ ਭੈਣ ਨੂੰ ਤੁੰਨੀ ਵਾਰੀ ਹੋ ਜਾਣੀ। ਮੈਂ ਭੈਣ ਚ ਪੈਦਲ ਹੀ ਨਿਕਲਿਆ, ਉਹ ਸੁਰਾਂ ਨਦੀ ਤੱਕ ਤੁਰ ਕੇ ਆਇਆ ਭੈਣ ਚ। ਮੁੜ ਕੇ ਥਰੀ ਵੀਲਰ ਤੇ ਬਹਿ ਕੇ ਮੈਂ ਆ ਗਿਆ। ਐ ਪੈ ਕਹਿੰਦੇ ਸਾਲਿਆ ਤੁਸੀਂ ਤਾਂ ਸਵੇਰੇ ਆਉਣਾ ਸੀਗਾ, ਇਕੱਠੇ ਹੁੰਦੇ ਲਵਲਾ। ਮੈਂ ਸਵੇਰੇ ਸਾਲੇ ਤੁੰਨੀ ਹਰੀ ਕਰ। ਇਹ ਅੱਜ ਅਗਲੇ ਸਵੇਰੇ ਲਵਲਾ ਆ ਗਿਆ ਡੋਲ ਚੱਕ ਕੇ, ਢੱਕਣ ਚੁੱਕਿਆ ਜੀ ਸਾਗ।
ਸਾਗ ਦਾ
ਮੈਂ ਭੈਣ ਚੋਦ ਮੈਂ ਮੈਨੂੰ ਮਾਰ ਦੇ।
ਨਹੀਂ।
ਮੁੜ ਕੇ ਮੈਂ ਇੰਨਾ ਦੁਖੀ ਹੋ ਗਿਆ। ਮੁੜ ਕੇ ਨਾ ਅਸੀਂ ਲਵਲੀ ਦੇ ਉਹਦੇ ਘਰੇ ਚਲੇ ਗਏ ਬਿੱਲੇ ਦੇ।
ਅਸੀਂ ਚਲੇ ਗਏ।
ਤੀਜੇ ਕੁ ਦਿਨ ਨਾ ਜਿੱਦਾਂ ਇੱਕ ਦਿਨ ਰੈਸਟ ਹੁੰਦੀ, ਇਹ ਬੜਾ ਸੀਗਾ ਯਾਰ, ਕਿਸੇ ਨੇ ਨਹੀਂ ਭਾਜੀ ਅੱਜ ਅੱਜ ਬੜਾ ਮਤਲਬ ਕਿ ਆਪ- ਮੈਨੂੰ ਫੀਲ ਨਹੀਂ ਹੋਇਆ ਯਾਰ ਪੰਜ ਦਸ ਸਾਲ ਕਿ ਯਾਰ ਮੈਂ ਜਿੱਦਾਂ ਹੋਸਟਲ। ਮੁੜ ਕੇ ਨਾ ਬਿੱਲੇ ਦੇ ਪਿੰਡ ਗਏ, ਬਿੱਲੇ ਦੀ ਮਾਤਾ ਨੇ ਵਧੀਆ ਸਬਜ਼ਾ, ਉਹਨੇ ਕਿਹਾ ਲੈ ਯਾਰ ਇਹਨਾਂ ਬੱਚਿਆਂ ਨੂੰ ਸਾਗ ਵੀ ਮਿਲਦਾ, ਸਾਗ ਨਹੀਂ ਮਿਲਦਾ। ਵਿਚਾਰੀ ਨੇ ਆਰ ਕਰਕੇ ਤੇ ਸਾਗ ਬਣਾ। ਤੁਹਾਡੀ ਭੈਣ ਨੂੰ ਚੌਕੜੀ ਮਾਰ ਕੇ ਬੈਠਾ ਕਰਕੇ ਬੈੱਡ ਤੇ ਬੈਠੇ। ਉਹ ਜਦੋਂ ਸਾਗ ਆਇਆ, ਉਹ ਬਾਈ ਗੋੜਾ ਇੱਧਰ ਬਾਹਰ ਭੱਜਾ ਗਿਆ ਉਲਟੀ। ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਮੈਨੂੰ ਜੋ ਮਰਜ਼ੀ ਕਰ ਦੋ, ਪੈ ਜਾ ਚੁੱਕ ਚੁੱਕ ਲਓ।
ਸਾਗ ਨਹੀਂ
ਇੰਟਰ ਇੰਟਰ ਕਾਲਜ ਵੇਖਣਗੇ। ਪਾਪਾ ਜਿੱਦ ਪੈ ਗਿਆ ਭਾਜੀ, ਪਿੰਡ ਆਹ ਤੇ ਪੰਜ ਕਿਲੋਮੀਟਰ ਪਿੰਡ।
ਪਿੰਡ ਜਾਣਾ।
ਆਪਾਂ ਇਕੱਠੇ ਗਏ ਜੋ ਜਿਪਸੀ ਦੇ।
ਤੁਹਾਡੀ ਗੱਲ ਕਹਿਣਾ, ਜੀਪ ਲੈ ਕੇ ਆਇਆ, ਓਪਨ ਜੀਪ ਲੈ ਕੇ ਆਇਆ।
ਠੰਡ ਬੜੇ ਦਿਨ।
ਧੁੰਦ ਪਈ ਹੋਈ, ਰਾਤ ਗਿਆਰਾਂ ਵਜੇ, ਅ, ਸਾਢੇ ਕੁ ਦਸ ਵਜੇ ਆਇਆ।
ਭਗਣਾ ਵੀ ਸੀ ਉਦੋਂ, ਭਗਣਾ ਵੀ।
ਭਾਈ ਭਗਨਾ ਤੇ ਚਲਾ ਰਿਹਾ ਸੀ ਜਿਹਨੇ ਭੈਣ ਚੋ ਆਪਣਾ
ਸਕੂਟਰ ਦੀ ਕਲੱਚ ਤਾਰ ਬੰਨੀ, ਸ਼ੀਸ਼ੇ ਦੇ ਉੱਤੋਂ ਕੜਾ ਪਾਇਆ ਤੇ ਐ ਰੇਸ ਦਵੇ ਉਹਦੀ, ਨਾ ਹੋਰਨ ਨਾ ਲਾਈਟ।
ਹੋਰਨ ਵੀ ਨਹੀਂ, ਲਾਈਟ ਵੀ।
ਆਹੀ ਨਾਲੇ ਰੋਡ ਤੇ ਬਸ ਆਹੀ ਪੰਜ ਕਿਲੋਮੀਟਰ। ਭਰਾਵਾ ਦੋ ਦੋ ਢਾਈ ਘੰਟੇ ਲੰਘ ਗਏ ਧੁੰਦ ਚ ਹੀ।
ਉਹ ਭੈਣ ਚੋ
ਮੈਂ ਤੇ ਭਾਜੀ ਪਿੱਛੇ ਬੈਠੇ ਧੁੰਦ ਚ ਬੈਗ ਰੱਖੇ।
ਬਾਊ ਜੀ ਬਾਅਦ ਚ ਉਹ ਹਾਲ ਹੋ ਗਿਆ ਕਿ ਸਾਈਡਾਂ ਤੋਂ ਐਸੇ ਲਾਈਟਾਂ ਮਾਰ ਮਾਰ ਕੇ ਜਦੋਂ ਖੇਤਾਂ 'ਚ ਪਹੁੰਚੇ ਨਾ, ਇੱਧਰ ਖੇਤ ਇੱਧਰ ਖੇਤ।
ਖੂਹ ਘਰ ਪਹਿਲਾਂ ਵੇਰਕਾ ਪਲਾਂਟ ਤੱਕ ਤਾਂ ਇੱਕ ਟਰੱਕ ਨੂੰ ਹੱਥ ਦਿੱਤਾ ਸੀਗਾ, ਪਿੱਛੇ ਪਿੱਛੇ ਲੈ ਕੇ ਜਾਈ ਸਾਨੂੰ। ਇੰਨੀਆਂ ਲਾਈਨਾਂ ਲੱਗੀਆਂ ਹੋਈਆਂ ਸੀ ਮਤਲਬ ਟਰੱਕ ਦੇ ਮਗਰ। ਅੱਗੇ ਜਾ ਕੇ ਵੇਰਕਾ ਪਲਾਂਟ, ਟਰੱਕ ਵੀ ਅੰਦਰ ਚਲਾ ਗਿਆ ਪਲਾਂਟ 'ਚ ਤੇ ਅੱਗੋਂ ਹਨੇਰਾ ਘੁੱਪ, ਪਿੰਡਾਂ 'ਚ ਕਿੱਥੇ ਲਾਈਟ। ਫਿਰ ਕਿੱਥੇ ਕਿੱਥੇ ਰਸਤੇ। ਭਾਪੇ ਨੂੰ ਪਹਿਲਾਂ ਅਹ, ਵਿਕਾਸ ਕਹਿੰਦੇ ਇੱਕ ਮਿੰਟ ਜੀਪ ਰੋਕ। ਜਿੱਦਾਂ ਹੀ ਰੋਕਿਆ ਭਾਪੇ ਦੇ ਪੰਜ ਸੱਤ ਛੱਡੀਆਂ ਪਹਿਲਾਂ ਦੋਵਾਂ ਨੇ, ਫਿਰ ਉਹਨੂੰ ਬਿਠਾਇਆ ਬੋਨਟ ਦੇ ਅੱਗੇ ਗਿਆਰਾਂ ਸੌ ਮੋਬਾਈਲ ਚਲਾ ਕੇ।
ਮੁੜ ਕੇ ਸਾਲੇ ਨੇ ਨਾ ਮੁੜ ਕੇ ਨਾ ਸਾਲੇ ਨੇ ਐ ਖਵਾ ਕੇ ਵਧੀਆ ਰੋਟੀ ਪਾਣੀ ਬੱਕਰਾ ਬੁਕਰਾ ਖਵਾ ਕੇ ਨਾ ਸਾਲੇ ਨੇ ਐਡਾ ਕੁੱਤਾ ਸਾਡੇ ਘਰ ਬਾਹਰ ਕਰਤਾ ਸਾਲੇ।
ਬਹਿ ਅੱਗੇ ਸਾਲਿਆ।
ਸਾਲਾ ਮਾਂ ਦੀ ਮੂੰਹ ਤਾਵੇ ਬਾਹਰ ਕਿਹੜਾ ਮੈਂ ਮਾਂ ਦੀ ਛੋਟੀ ਬੋਤਲ।
ਪੈਗ ਲਾ ਦੇ ਭਗਣਾ ਉੱਥੇ ਹੈ। ਭਾਈ ਨੇ ਤਾਂ ਪੈਗ ਲਾਣਾ ਨਹੀਂ ਸੀਗਾ, ਮੈਂ ਭਗਣਾ ਤੇ ਪਾਪਾ ਚਾਚਾ ਉਹਦਾ।
ਤੇਰੇ
ਅਸੀਂ ਬੜੀ ਮੁਸ਼ਕਲ ਦੋ ਦੋ ਪੈਗ ਤਲਾਏ ਦੇਸੀ ਦੇ। ਮੈਂ ਤੀਜਾ ਵੀ ਲਾ ਗਿਆ ਤੇ ਭਗਨੇ ਨੇ ਚੋੜ ਚੋੜ ਤੇ ਤੀਜਾ ਲਾ ਤਾਂ ਲਿਆ, ਪਰ ਲੱਗਿਆ ਨਹੀਂ ਪੂਰਾ ਉਹਦੇ ਤੋਂ। ਢਾਈ ਕੁ ਪੈਗ ਲਾਏ ਤੇ ਭਗਨਾ ਢੇਰ, ਮਤਲਬ ਕਿ ਤਿੰਨ ਪੈਗ ਏਦਾਂ ਦੇ ਸੀਗੇ ਦੇਸੀ ਦਾਰੂ ਦੇ ਵੀ ਮੈਂ ਵੀ ਉੱਥੇ ਹੀ ਸੋ ਗਿਆ। ਅੱਧੀ ਕੁ ਰਾਤ ਨੂੰ ਵੀ ਜਾਗ ਖੁੱਲੀ, ਮੈਨੂੰ ਐਂ ਲੱਗੇ ਪਤਾ ਨਹੀਂ ਕਿੰਨਾ ਕੁ ਭਾਰ ਪਿਆ ਮੇਰੇ ਤੇ। ਮੈਂ ਬੜੀ ਮੁਸ਼ਕਲ ਰਜਾਈ 'ਚ ਮੂੰਹ ਬਾਹਰ ਕੱਢਿਆ, ਉੱਠ ਕੇ ਦੇਖਿਆ ਦੋ ਰਜਾਈਆਂ ਸੁੱਟੀਆਂ ਇੰਨੀਆਂ ਭਾਰੀਆਂ ਭਾਰੀਆਂ ਮੇਰੇ ਤੇ, ਸਾਹ ਨਾ ਆਵੇ। ਵਿਕਾਸ ਭਾਈ ਨੂੰ ਮੰਜਾ ਦੇ ਦਿੱਤਾ, ਐਡਾ ਉੱਚਾ ਵਾਣ ਦਾ ਮੰਜਾ, ਉੱਤੇ ਚੜ੍ਹ ਕੇ ਸੁੱਤੇ ਦੇ। ਅੱਧੇ ਘੰਟੇ ਬਾਅਦ ਤੇ ਕੁੱਤਾ ਨਾ ਭਾਈ ਦੀ ਛਾਤੀ ਤੇ ਪੈਰ ਰੱਖ ਕੇ ਐਂ ਖੜਾ। ਭਾਈ ਨੂੰ ਲੱਗਿਆ ਕਿਤੇ ਪਾਪਾ ਉਠਾਣ ਡਿਆ। ਭਾਈ ਨੇ ਬੜੇ ਆਰਾਮ ਨਾਲ ਰਜ਼ਾਈ ਖੋਲੀ, ਪਾਪੇ ਤੂੰ ਇਹ ਤੇਰੀ ਭਾਈ ਦਾ ਡਰੇ ਡਰੇ ਕੁੱਤਾ ਚੀਕਾਂ ਮਾਰਦਾ ਬਾਹਰ। ਪਾਪਾ ਕਹਿੰਦਾ, ਭਾਈ ਤੂੰ ਤੁਹਾਡਾ ਕੁੱਤਾ ਵੀ ਗਲਤ ਕਹਿੰਦਾ।
ਉੱਥੋਂ ਭੈਣ ਗੱਲ ਬਣੀ ਸੀ, ਕੁੱਤਾ ਕੁੱਤੇ ਦਾ ਵੈਰੀ।
ਓਏ ਹੋਏ, ਬੜਾ ਤੰਗ ਕੀਤਾ ਸੀ ਉੱਥੇ ਰਾਤ ਨੂੰ।